ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ ਸਾਰਿਆਂ ਦੇ? ਅੱਜ ਆਪਾਂ ਪਹੁੰਚੇ ਹਾਂ ਹੀਰਾ ਆਟੋਮੋਬਾਈਲਜ਼, maruti suzuki ਦਾ ਸ਼ੋਰੂਮ ਹੈ ਮਲੋਟ। ਇੱਥੇ ਵੀ ਇਹਨਾਂ ਦੀ ਅੱਜ ਗੱਡੀ ਦੀ ਲਾਂਚਿੰਗ ਸੀ ਡਿਜ਼ਾਇਰ ਦੀ। ਇਹਨਾਂ ਨੇ ਆਪਾਂ ਨੂੰ ਸੱਦਾ ਦਿੱਤਾ। ਇਹਨਾਂ ਦੇ ਸੱਦੇ ਨੂੰ ਕਬੂਲਦੇ ਹੋਏ ਪਹੁੰਚੇ ਆ ਜੀ ਮਲੋਟ ਹੀਰਾ ਆਟੋਮੋਬਾਈਲ। ਸੋ ਆਜੋ ਦੇਖਦੇ ਹਾਂ ਵੀ ਅੰਦਰ ਦਾ ਕੀ ਮਾਹੌਲ ਹੈ ਤੇ ਕੀ ਲਾਂਚਿੰਗ ਦੀ ਤਿਆਰੀ ਹੈ ਇਹਨਾਂ ਦੀ। ਫੋਟੋ ਸ਼ੂਟ ਚੱਲ ਰਿਹਾ। ਜਿੰਨੇ ਵੀਰ ਪਤਵੰਤੇ ਸੱਜਣ ਬੁਲਾਏ ਹੈਗੇ ਆ।
ਹੀਰਾ automobile ਮਲੋਟ ਦੇ ਓਨਰ ਸ਼੍ਰੀ ਵਿਜੇ ਰਤਨ ਜੀ ਔਰ ਉਹਨਾਂ ਦੇ ਬਹੁਤ ਹੀ ਅਜੀਜ਼ ਫਰੈਂਡ ਸ਼੍ਰੀ ਨੀਲ ਜੀ, ਨਿਊ ਗ੍ਰੈਂਡ ਮਾਰਕੀਟ ਮਲੋਟ ਤੋਂ, ਔਰ ਸਾਡੇ ਸਾਰੇ ਗੈਸਟ ਦਾ ਮੈਂ ਜੀ ਆਇਆਂ ਨੂੰ welcome ਕਰਦਾ ਆਪਣੀ ਟੀਮ ਵੱਲੋਂ ਕਿ ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢਿਆ ਸਾਡੀ ਕਟੈਗਰੀ New Dzire ਦੀ ਲਾਂਚਿੰਗ ਦੇ ਲਈ। ਕਾਰ ਦੇ ਹਿਸਟਰੀ ਤੇ ਥੋੜ੍ਹਾ ਜਿਹਾ ਮੈਂ ਤੁਹਾਨੂੰ ਜਾਣਨਾ ਚਾਹਾਂਗਾ। ਮਾਰਚ 2008 ਦੀ ਕੰਪਨੀ ਨੇ ਡਿਜ਼ਾਇਰ ਨੂੰ ਲਾਂਚ ਕੀਤਾ, facelift ਲਾਂਚ ਕੀਤਾ ਗਿਆ। 2017 ਦੇ ਵਿੱਚ ਇਹਦੀ ਥਰਡ ਜਨਰੇਸ਼ਨ ਨੂੰ ਲਾਂਚ ਕੀਤਾ ਗਿਆ ਔਰ 2024 ਦੇ ਵਿੱਚ ਹੁਣ ਇਹਦੀ ਫੋਰਥ ਜਨਰੇਸ਼ਨ ਜਿਹੜੀ ਹੈ ਉਹ ਕੰਪਨੀ ਨੇ ਕਸਟਮਰ ਦੇ ਲਈ ਇੰਟਰੋਡਿਊਸ ਕੀਤੀ ਹੈ। ਐਜ਼ ਪਰ ਮਾਰੂਤੀ ਰਿਕਾਰਡ 2008 ਤੋਂ ਲੈ ਕੇ ਟਿਲ ਡੇਟ 27 ਲੱਖ ਕਸਟਮਰ ਜਿਹੜੇ ਹੈ ਉਹ ਡਿਜ਼ਾਇਰ ਨੂੰ ਚਲਾ ਰਹੇ ਨੇ। ਔਰ ਹੁਣ ਜੋ ਕੰਪਨੀ ਨੇ ਮਾਡਲ ਲਾਂਚ ਕੀਤਾ ਉਹ ਟੋਟਲ 9 ਮਾਡਲਸ ਦੇ ਵਿੱਚ ਅਵੇਲੇਬਲ ਰਹੇਗੀ। 4 ਮਾਡਲ ਮੈਨੂਅਲ ਦੇ ਵਿੱਚ, 3 ਮਾਡਲ ਆਟੋਮੈਟਿਕ ਦੇ ਵਿੱਚ ਔਰ 2 ਮਾਡਲ CNG ਦੇ ਵਿੱਚ ਕੰਪਨੀ ਨੇ ਲਾਂਚ ਕੀਤੇ ਹੈ। ਮਾਈਲੇਜ ਦੀ ਗੱਲ ਕਰੀਏ, ਮਾਰੂਤੀ ਆਪਣੀ ਕਾਰਾਂ ਦੀ ਮਾਈਲੇਜ ਲਈ ਨੰਬਰ 1 ਪਹਿਲੇ ਦਿਨ ਤੋਂ ਹੀ ਰਹੀ ਹੈ। ਪੈਟਰੋਲ ਦੇ ਵਿੱਚ ਮਾਈਲੇਜ ਰਹੇਗੀ ਜੀ, ਜੋ ਇਕਨੋਮੀ ਸਪੀਡ ਔਰ ਟਰਮ ਐਂਡ ਕੰਡੀਸ਼ਨ ਦੇ ਵਿੱਚ ਜੋ ਕੰਪਨੀ ਕਾਊਂਟ ਕਰਦੀ ਹੈ, 24.79 ਦੀ ਪੈਟਰੋਲ ਦੇ ਵਿੱਚ ਹੈ ਐਂਡ 25.71 ਇਨ ਆਟੋਮੈਟਿਕ ਔਰ 33.73 ਜਿਹੜੀ ਹੈ ਉਹ ਇਨ CNG company ਨੇ ਟਰਮ ਐਂਡ ਕੰਡੀਸ਼ਨ ਦੇ ਵਿੱਚ ਇਹਦੀ ਮਾਈਲੇਜ ਨੂੰ ਕਾਊਂਟ ਕੀਤਾ। ਔਰ ਜਿਹੜਾ ਮਾਡਲ ਤੁਹਾਨੂੰ ਅੱਜ ਅਸੀਂ ਇੰਟਰੋਡਿਊਸ ਕਰਨ ਜਾ ਰਹੇ ਹਾਂ, ਇਹ ਟੌਪ ਮਾਡਲ ZXi Plus ਹੈ, ਜੋ ਫੁੱਲੀ ਲੋਡਡ ਹੈ with diamond cut alloy wheel, electric sunroof, wireless charger, 6 airbag, 360 3D camera view, ਸਾਰੇ ਫੀਚਰਸ ਜਿਹੜੇ ਇਸ ਮਾਡਲ ਦੇ ਵਿੱਚ ਤੁਹਾਨੂੰ ਮਿਲਣਗੇ। ਬਾਕੀ ਬੇਸ ਮਾਡਲ LXI, VXI, ZXI ਔਰ ZXI Plus, ਚਾਰ ਤਰ੍ਹਾਂ ਦੇ ਮਾਡਲ ਜਿਹੜੇ ਹੈ ਉਹ ਅਦਰ ਮੈਨੂਅਲ ਤੇ ਆਟੋਮੈਟਿਕ ਦੇ ਵਿੱਚ ਮਿਲਣਗੇ। ਸੋ ਹੋਰ ਜ਼ਿਆਦਾ ਸਮਾਂ ਨਾ ਲੈਂਦਾ ਹੋਏ ਮੈਂ ਸਰ ਨੂੰ ਰਿਕੁਐਸਟ ਕਰਾਂਗਾ ਕਿ ਸਰ, ਇੱਕ ਕੇਕ ਸੈਰਾਮਨੀ ਹੈ, ਉਸ ਤੋਂ ਬਾਅਦ ਕਾਰ ਦੀ ਘੁੰਡ ਚੁਕਾਈ ਦੀ ਰਸਮ। ਸੋ ਵਿਜੇ ਰਤਨ ਸਰ ਸਾਡੇ ਮਹਿਮਾਨ ਔਰ LIC manager sir, please sir ਇਸ
Sir, please.
Sir, please.
ਨਹੀਂ ਸਰ, ਕਟਿੰਗ ਕਰ ਦਿਓ ਜੀ, ਡਿਜੀਟਲ ਹੈ ਜੀ।
ਬਹੁਤ ਬਹੁਤ ਵਧਾਈਆਂ ਜੀ ਸਾਰਿਆਂ ਨੂੰ। ਵਾਓ। ਸੋ ਇਹ ਹੈ ਜੀ ਡਿਜ਼ਾਇਰ, ਸਵਿਫਟ ਡਿਜ਼ਾਇਰ, ਜਿਹੜੀ ਕਿ ਬਿਲਕੁਲ ਹੀ ਨਿਊ ਪ੍ਰੋਡਕਟ ਹੈ, ਪਹਿਲਾਂ ਵਾਲੀ ਡਿਜ਼ਾਇਰ ਨਾਲ ਬਿਲਕੁਲ ਵੀ ਨਹੀਂ ਮਿਲਦੀ। ਗੱਡੀ ਦੇ ਪਹਿਲਾਂ ਵੀ ਇੱਕ ਵੀਡੀਓ ਬਣੀ ਹੋਈ ਆ, ਤੁਸੀਂ ਆਪਣੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ, ਪਰ ਅੱਖੀਂ ਗੱਡੀ ਦੇਖਣ ਦਾ ਮਜ਼ਾ ਹੀ ਕੁਝ ਹੋਰ ਹੁੰਦਾ ਹੈ। ਗੱਡੀ ਦੇ ਫੀਚਰ ਬੇਹੱਦ ਵਧੀਆ ਨੇ ਬਈ। ਅੱਜ ਫਸਟ ਟਾਈਮ ਇਹਦੇ ਵਿੱਚ ਗੱਡੀ 'ਚ ਬਹਿ ਕੇ ਦੇਖਿਆ। ਕੰਪਨੀ ਵਾਲਿਆਂ ਨੇ ਕਿਹਾ ਵੀ ਇੱਕ ਦੋ ਦਿਨਾਂ ਦੇ ਵਿੱਚ ਗੱਡੀ ਆਪਣੇ ਕੋਲ ਡੈਮੋ ਆ ਜਾਏਗਾ, ਚਲਾ ਕੇ ਇਹਦਾ ਰਿਵਿਊ ਵੀ ਤੁਹਾਡਿਆਂ ਸਾਰਿਆਂ ਨਾਲ ਸਾਂਝਾ ਕਰਾਂਗੇ। ਸੋ ਬਹੁਤ ਵਧੀਆ ਗੱਡੀ ਆ ਬਈ। ਹਾਂਜੀ, ਆਪਣੀ ਲਾਂਚਿੰਗ ਹੋ ਗਈ, ਬਹੁਤ ਵਧੀਆ ਹੋਈ, ਬਹੁਤ ਵਧੀਆ ਮਾਹੌਲ ਸੀ, ਵੇਖਣ ਵਾਲਾ ਸੀਗਾ। ਜਿੰਨੇ ਪਤਵੰਤੇ ਸੱਜਣ ਆਏ ਸੀ, ਕੇਕ ਵਗੈਰਾ ਕੱਟਿਆ ਗਿਆ, ਰਿਫਰੈਸ਼ਮੈਂਟ ਵੀ ਦਿੱਤੀ ਗਈ ਸੀ ਕੰਪਨੀ ਵੱਲੋਂ। ਬਹੁਤ ਵਧੀਆ ਮਾਹੌਲ ਸੀ, ਇੱਕ ਵੇਖਣ ਵਾਲਾ ਮਾਹੌਲ ਸੀਗਾ। ਉਹਨਾਂ ਨੂੰ ਬੜੇ ਟਾਈਮ ਬਾਅਦ ਇੱਕ ਵਧੀਆ ਗੱਡੀ ਵੇਖਣ ਨੂੰ ਮਿਲੀ ਆ ਕੁਝ ਕੁ ਲੋਕਾਂ ਨੂੰ, ਜਿਹੜੇ ਕਿ ਹੋਰ ਕੰਪਨੀਆਂ ਦੁਆਰਾ ਵੀ ਆਏ ਸੀ, ਮੇਰੇ ਵੀ ਦੋਸਤ ਮਿੱਤਰ ਸੀ। ਉਹਨਾਂ ਨਾਲ ਜਦੋਂ ਗੱਲ ਕਰੀ ਤੇ ਆਪਣੇ ਦੋਸਤ ਮਿੱਤਰ ਹੀ ਨਿਕਲੇ। ਉਹਨਾਂ ਨੇ ਬੁੱਕ ਕਰਾਉਣ ਦੀ ਤਿਆਰੀ ਆ, ਬਸ ਉਹ ਮੇਰਾ ਖਿਆਲ ਹੈ ਵੀ 5-10 ਦਿਨਾਂ ਦੇ ਅੰਦਰ ਅੰਦਰ ਹੀ ਇਹਨਾਂ ਤੋਂ ਲੈਣਗੇ ਉਹ ਜਿਹੜੇ ਫੌਜੀ ਸਾਹਿਬ ਸੀ। ਤੇ ਆ ਜਾਓ ਫਿਰ ਮਿਲਦੇ ਆ ਥੋੜ੍ਹੇ ਜਿਹੇ ਡਿਪਾਰਟਮੈਂਟ ਨਾਲ ਵੀ। ਵੈਸੇ ਤਾਂ ਤੁਹਾਡੇ ਨਾਲੋਂ ਜ਼ਿਆਦਾ ਕੋਈ ਜਾਣਦਾ ਹੀ ਨਹੀਂ, ਕਿਉਂਕਿ ਤੁਸੀਂ ਗਰਾਊਂਡ ਲੈਵਲ 'ਤੇ ਰਹਿੰਦੇ ਹੋ, ਆਪਦੀਆਂ ਮਰੂਤੀ ਦੀਆਂ ਗੱਡੀਆਂ ਤੁਹਾਡੇ ਕੋਲ ਹੈਗੀਆਂ। ਕਿੰਨਾ ਵਧੀਆ ਸਟਾਫ ਹੁੰਦਾ maruti suzuki ਦਾ, ਕਿੰਨਾ ਵਧੀਆ ਆਪਾਂ ਨੂੰ ਡੀਲ ਕਰਦੇ ਆ, ਇਹਨਾਂ ਦੀ ਕਿਤੇ ਕੋਈ ਪ੍ਰੋਡਕਟ ਦੇ ਵਿੱਚ ਕਮੀ ਆ ਜਾਂਦੀ ਹੈ ਤੇ ਬਹੁਤ ਵਧੀਆ ਸੁਣਦੇ ਆ। ਹਾਲਾਂਕਿ ਮੈਂ ਤਾਂ ਬਹੁਤ ਟਾਈਮ ਦਾ maruti suzuki ਯੂਜ਼ ਕਰਦਾ, ਬਹੁਤ ਵਧੀਆ ਵੀ ਇਹਨਾਂ ਦੀ ਸਰਵਿਸ ਹੁੰਦੀ ਹੈ। ਤੇ ਪਰ ਫਿਰ ਵੀ ਅੱਜ ਜਦੋਂ ਆਪਾਂ ਉਹਨਾਂ ਦੇ GM ਵਰਗਿਆਂ ਨਾਲ ਮਿਲਦੇ ਹਾਂ ਤਾਂ ਖੁਸ਼ੀ ਹੁੰਦੀ ਆ। ਆ ਜਾਓ, ਤੁਹਾਨੂੰ ਐਵੇਂ ਦੇ ਇੱਕ ਨਾਈਸ ਪਰਸਨ ਨਾਲ ਮਿਲਵਾਉਣੇ ਆ, ਜਿਹੜਾ ਕਿ ਮਲੋਟ ਹੀਰਾ ਆਟੋਮੋਬਾਈਲ 'ਚ ਬੈਠਦੇ ਨੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਤੇ ਹੋਰ ਸੁਣਾਓ, ਕੀ ਸ਼ੁਭ ਨੇਮ ਹੈ ਸਰ ਤੁਹਾਡਾ?
ਮੇਰਾ ਨਾਮ ਵਰੁਣ ਕੁਮਾਰ ਹੈ ਜੀ।
ਵਰੁਣ ਕੁਮਾਰ।
ਹਾਂ, ਮੈਂ ਇੱਥੇ as a general manager Heera automobile Muktsar, Malout, Gidderbaha, Kille ਵਾਲੀ ਬ੍ਰਾਂਚ ਦੇਖ ਰਿਹਾ ਜੀ।
ਅੱਛਾ। ਅੱਛਾ, ਤਿੰਨ ਜਗ੍ਹਾ ਦੇਖਦੇ ਹੋ ਤੁਸੀਂ। ਕਿਹੜੀ ਜਗ੍ਹਾ ਤੋਂ ਸਰ ਤੁਸੀਂ?
ਮੈਂ ਮੁਕਤਸਰ ਤੋਂ ਬਿਲੋਂਗ ਕਰਦਾ ਜੀ।
ਅੱਛਾ, ਸ਼੍ਰੀ ਮੁਕਤਸਰ ਸਾਹਿਬ।
ਜੀ, ਸ਼੍ਰੀ ਮੁਕਤਸਰ ਸਾਹਿਬ ਤੋਂ।
ਹਾਂ,
ਔਰ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਵੀ ਬੜਾ ਕੀਮਤੀ ਸਮਾਂ ਕੱਢਿਆ ਸਾਡੇ ਲਈ ਔਰ ਸਾਡੇ ਸ਼ੋਰੂਮ ਨੂੰ ਰਿਪਰੈਜ਼ੈਂਟ ਕਰ ਰਹੇ ਹੋ, thank you so much.
ਤੇ thank you sir, thank you very much, thank you sir,
ਤੇ ਮੈਂ ਆਪਦੇ ਕਸਟਮਰਸ ਨੂੰ, ਜਿਹੜੇ ਮਾਰੂਤੀ ਦੇ ਸਾਡੇ ਬਿਹਤਰੀਨ ਕਸਟਮਰ ਹੈ, ਉਹਨਾਂ ਨੂੰ ਦੱਸਣਾ ਚਾਹਾਂਗਾ ਕਿ ਕੰਪਨੀ ਨੇ ਇੱਕ ਬਿਲਕੁਲ ਨਵਾਂ ਹੌਟ ਕੇਕ ਪ੍ਰੋਡਕਟ ਜਿਹੜਾ ਹੈ ਉਹ ਦੁਬਾਰਾ ਤੋਂ ਰੀਲਾਂਚ ਕੀਤਾ, ਅਗਰ ਇਹਦੀ ਹਿਸਟਰੀ ਦੀ ਗੱਲ ਕਰੀਏ ਤਾਂ 2008 ਦੇ ਵਿੱਚ ਕੰਪਨੀ ਨੇ ਇਹਨੂੰ ਲਾਂਚ ਕੀਤਾ ਸੀ ਸਭ ਤੋਂ ਪਹਿਲਾਂ ਮਾਰਚ 2008 ਵਿੱਚ ਉਸ ਤੋਂ ਡਿਜ਼ਾਇਰ ਨੂੰ।
thank you ਜੀ। ਹੂੰ ਡਿਜ਼ਾਇਰ। ਠੀਕ ਹੈ ਸਰ।
ਉਸ ਤੋਂ ਬਾਅਦ ਇਹਦੀ ਫਸਟ ਜਨਰੇਸ਼ਨ ਨੂੰ ਲਾਂਚ ਕੀਤਾ ਗਿਆ 2012 ਵਿੱਚ, ਫਿਰ 2017 ਵਿੱਚ, ਅੱਜ 2024 ਦੇ ਵਿੱਚ ਇਹਦੀ ਫੋਰਥ ਜਨਰੇਸ਼ਨ ਨੂੰ ਲਾਂਚ ਕੀਤਾ ਗਿਆ।
ਠੀਕ ਹੈ। ਠੀਕ ਹੈ ਸਰ।
ਔਰ ਜਿੱਥੇ ਕਿਤੇ ਵੀ ਕਾਰ ਦੀ ਲਾਂਚਿੰਗ ਹੋਈ ਹੈ, ਕਸਟਮਰ ਦੇ ਇੰਨੇ ਬਿਹਤਰੀਨ ਰਿਵਿਊਜ਼ ਮਿਲ ਰਹੇ ਹੈ ਕਿ ਇੱਕ ਬਿਲਕੁਲ ਹੀ ਮਤਲਬ ਬਿਊਟੀਫੁਲ ਲੁੱਕ ਜਿਹੜੀ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆ ਰਹੀ ਹੈ।
ਬਿਲਕੁਲ ਸਰ, ਬਿਲਕੁਲ।
ਔਰ ਕਸਟਮਰ ਦੀ ਖੁਸ਼ੀ ਨੂੰ ਦੇਖ ਕੇ ਸਾਡਾ ਮਨ ਵੀ ਬਹੁਤ ਖੁਸ਼ ਹੁੰਦਾ ਕਿ ਇਹ ਉਹੀ ਕਸਟਮਰ ਨੇ ਜਿਨ੍ਹਾਂ ਨੂੰ ਅਸੀਂ ਇਹੀ ਕਾਰਾਂ ਡਿਲੀਵਰ ਕਰਨੀ ਹੈ ਔਰ ਇਹਨਾਂ ਨੇ ਅੱਗੋਂ ਸਾਨੂੰ ਰੈਫਰੈਂਸ ਦੇਣੇ ਹੈ।
ਹਾਂਜੀ ਸਰ, ਹਾਂ। ਬਿਲਕੁਲ ਜੀ।
ਔਰ ਇਸੇ ਤਰ੍ਹਾਂ ਹੀ ਜਿਹੜੀ ਮਾਰਕੀਟ ਦੇ ਵਿੱਚ ਕਾਰ ਦੀ ਬ੍ਰਾਂਡਿੰਗ ਜਿਹੜੀ ਹੈ, ਉਹ ਕਸਟਮਰ ਟੂ ਕਸਟਮਰ ਆਪਣੇ ਆਪ ਹੀ ਹੁੰਦੀ ਜਾਂਦੀ ਹੈ।
ਬਿਲਕੁਲ ਜੀ, ਬਿਲਕੁਲ।
ਟੋਟਲ ਸਰ 4 ਮਾਡਲਸ ਦੇ ਵਿੱਚ LXI, VXI, ZXI ਔਰ ZXI plus variant ਦੇ ਵਿੱਚ ਕੰਪਨੀ ਚਾਰ ਮਾਡਲ ਦੇ ਵਿੱਚ ਕੰਪਨੀ ਨੇ ਲਾਂਚ ਕੀਤਾ।
ਚਾਰ ਮਾਡਲ ਨੇ ਜੀ।
1.2 Z series engine ਜਿਹੜਾ ਹੈਗਾ, 82 BHP ਦੇ ਨਾਲ ਇਹ ਗੱਡੀ ਅਵੇਲੇਬਲ ਰਹੇਗੀ।
ਜੀ।
ਤਿੰਨ ਮਾਡਲ ਦੇ ਵਿੱਚ ਆਟੋਮੈਟਿਕ ਵਰਜ਼ਨ ਔਰ ਦੋ ਮਾਡਲ ਦੇ ਵਿੱਚ CNG version company ਜਿਹੜੀ ਹੈ ਉਹ ਲਾਂਚ ਕੀਤਾ ਹੈਗਾ।
ਠੀਕ ਹੈ ਜੀ।
ਔਰ ਮਾਰੂਤੀ ਆਪਦੀ ਬਿਹਤਰੀਨ ਮਾਈਲੇਜ ਦੇ ਲਈ ਪਹਿਲੇ ਦਿਨ ਤੋਂ ਹੀ ਪਹਿਚਾਨੀ ਜਾਂਦੀ ਹੈ।
ਬਿਲਕੁਲ ਸਰ, ਬਿਲਕੁਲ।
ਔਰ ਮੈਨੂਅਲ
ਇਹਨਾਂ ਦੀ ਮਾਈਲੇਜ ਦੀ ਇਹਨਾਂ ਦੀ ਨਹੀਂ ਮੈਨੂੰ ਲੱਗਦਾ ਨਹੀਂ ਕਿਸੇ ਗੱਡੀ ਦੀ ਹੋਊ।
ਨਹੀਂ, ਬਿਲਕੁਲ ਜੀ, ਮਾਰੂਤੀ ਮਤਲਬ ਵਿਕਦੀ ਹੀ ਮਾਈਲੇਜ ਦੇ ਸਿਰ ਤੇ। ਔਰ ਅਗਰ ਮੈਨੂਅਲ ਪੈਟਰੋਲ ਦੀ ਗੱਲ ਕਰੀਏ ਤਾਂ 24.79 ਜਿਹੜੀ ਟਰਾਈ ਟੈਸਟਡ ਜਿਹੜੀ ਮਾਈਲੇਜ ਹੈ, ਉਹ ਕਸਟਮਰ ਜਿਹੜੀ ਹੈ ਇਕਨੋਮੀ ਸਪੀਡ ਦੇ ਉੱਤੇ ਲੈ ਸਕਦੇ ਹੈ।
ਬਿਲਕੁਲ ਜੀ, ਬਿਲਕੁਲ।
ਉਸ ਤੋਂ ਬਾਅਦ ਅਗਰ ਆਟੋਮੈਟਿਕ ਵਰਜ਼ਨ ਦੇ ਵਿੱਚ ਗੱਲ ਕਰੀਏ ਤਾਂ 25.71 ਦੀ ਜਿਹੜੀ ਮਾਈਲੇਜ ਹੈ ਔਰ ਔਨ CNG 33.63 ਦੀ ਜਿਹੜੀ ਹੈ ਉਹ ਮਾਈਲੇਜ ਜਿਹੜੀ ਹੈ ਉਹ ਇਹ ਵਾਲੀ ਕਾਰ ਦੇ।
ਵਾਹ ਜੀ ਵਾਹ। ਮਾਇਨੇ ਰੱਖਦੀ ਹੈ ਸਰ, ਇੱਕ ਮੇਰੇ ਹਿਸਾਬ ਨਾਲ ਸਕੂਟਰੀ ਦੇ ਲੈਵਲ ਹੀ ਆ ਜਾਂਦੀ ਹੈ ਇੱਕ।
ਬਹੁਤ ਜੀ ਸਰ, ਮਤਲਬ ਟੂ ਵੀਲਰ ਦੀ ਜਗ੍ਹਾ ਦੇ ਉੱਤੇ ਕਸਟਮਰ ਜਿਹੜਾ ਹੈ ਮੈਕਸੀਮਮ ਫੋਰ ਵੀਲਰ ਯੂਜ਼ ਕਰ ਸਕਦਾ, ਕਿਉਂਕਿ ਮਾਈਲ।
ਬਿਲਕੁਲ ਸਰ, ਬਿਲਕੁਲ ਜੀ, ਬਿਲਕੁਲ।
ਔਰ ਸਭ ਤੋਂ ਮੈਨੂੰ ਇੱਥੇ ਬੜਾ ਫਖਰ ਮਹਿਸੂਸ ਹੋ ਰਿਹਾ ਕਹਿਣ ਦੇ ਵਿੱਚ ਕਿ NCAP 5 star rating ਜਿਹੜੀ ਹੈ ਉਹ ਇਸ ਕਾਰ ਨੂੰ ਮਿਲੀ ਹੈ।
ਹਾਂਜੀ ਸਰ।
ਔਰ ਸਾਡੇ ਦਰਸ਼ਕਾਂ ਲਈ, ਜੋ ਸਾਡੇ ਗੈਸਟ ਹੈਗੇ ਆ, ਉਹਨਾਂ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਹੈ ਕਿ ਸੇਫਟੀ ਨੂੰ ਲੈ ਕੇ ਮਾਰੂਤੀ ਨੇ ਹੋਰ ਮਤਲਬ ਕੋਸ਼ਿਸ਼ ਕੀਤੀ ਹੈ, ਜਿਸ ਤਰ੍ਹਾਂ 6 ਏਅਰ ਬੈਗਸ ਨੇ, ABS brakes ਨੇ, ਇਹ ਸਾਰੀ ਚੀਜ਼ਾਂ ਦੇ ਨਾਲ ਇਹ ਵਾਲੇ ਮਾਡਲ ਦੇ ਵਿੱਚ ਅਵੇਲੇਬਿਲਟੀ ਰਹੇਗੀ।
ਹਾਂਜੀ। ਹਾਂ ਹਾਂ, ਵੈਸੇ ਇੱਕ ਥੋੜ੍ਹੀ ਜਿਹੀ ਇੱਥੇ ਗੱਲ ਮੈਂ ਇਹ ਵੀ ਕਲੀਅਰ ਕਰਦਾ ਵੀ ਇਹ ਨਾ ਇੱਕ ਦੂਜੀਆਂ ਕੰਪਨੀਆਂ ਦੁਆਰਾ ਤਾਂ ਜਿਹੜੇ ਪੇਡ ਯੂਟਿਊਬਰ ਹੁੰਦੇ ਆ ਦੂਜੇ, ਉਹਨਾਂ ਵੱਲੋਂ ਨਾ ਜਾਣ ਬੁੱਝ ਕੇ ਬਦਨਾਮੀ ਕੀਤੀ ਜਾਂਦੀ ਹੈ। ਕੁਝ ਕੁ ਤਾਂ ਬਦਨਾਮੀ ਐਵੇਂ ਕਰ ਦਿੰਦੇ ਆ ਜੀ ਵੀ ਆਹ ਦੇਖੋ ਜੀ, ਅਮਾਊਂਟ ਨਹੀਂ ਦੇਖਣੀ ਤੁਸੀਂ, ਉਹਨਾਂ ਦੀ ਗੱਡੀ ਦੇਖੋ, ਇਹਨਾਂ ਦੀ ਗੱਡੀ ਦਾ ਪ੍ਰਾਈਸ ਦੇਖੋ। ਆਪਾਂ ਬਰੀਜ਼ਾ ਦੀ ਗੱਲ ਕਰ ਲਈਏ, ਬਰੀਜ਼ਾ ਦੇ ਬਰਾਬਰ ਦੀ ਤੁਸੀਂ ਗੱਡੀ ਪਹਿਲਾਂ ਤਾਂ ਇੰਨੇ ਪ੍ਰਾਈਸ ਦੇ ਵਿੱਚ ਨਹੀਂ ਕੋਈ ਆਉਂਦੀ, 4 ਸਟਾਰ ਰੇਟਿੰਗ ਹੈ, ਕਿਹੜੇ ਪਾਸਿਓਂ ਮਾੜੀ ਹੈ? ਉਹ ਸੇਲ ਫਿਗਰ ਦੱਸਦੇ ਆ, ਤੁਸੀਂ ਸੇਲ ਫਿਗਰ ਜ਼ਰੂਰ ਦੇਖਿਆ ਕਰੋ ਮੰਥ ਵਾਈਜ਼।
ਬਿਲਕੁਲ ਜੀ,
ਇੱਕ ਆਪਣੇ YouTube Brar's World channel ਤੇ ਵੀ ਹੈ, ਜਿਹੜੀ ਮੰਥ ਵਾਈਜ਼ ਸੇਲ ਆ ਉਹ ਦੇਖੋ ਤੁਸੀਂ, 40 ਤੋਂ 50% ਐਵੇਂ ਨਹੀਂ ਕੈਪਚਰ ਕਰਕੇ ਬੈਠੀ maruti suzuki. ਵੀ ਆਲਟੋ ਵਗੈਰਾ ਦੀ ਗੱਲ ਕਰਦੇ ਆ ਜਾਂ ਵੈਗਨਾਰ ਦੀ ਗੱਲ, ਉਹ ਤਾਂ ਫਿਰ ਬਜਟ ਵੀ ਤਾਂ ਉਨਾ ਕੀ ਹੈ ਨਾ। ਜਿਹੜੇ ਬੰਦੇ ਦਾ ਐਡਾ ਕੁ ਬਜਟ ਹੈ, ਉਹਦਾ ਜੇ ਫਰਜ਼ ਕਰੋ 3 ਸਟਾਰ ਕੋਈ ਗੱਡੀ ਹੈ, ਉਹਨੂੰ ਆਪਾਂ ਹਾਈਵੇ ਤੇ ਜਾ ਕੇ ਵੱਡੀਆਂ ਗੱਡੀਆਂ ਨਾਲ ਨਹੀਂ ਨਾ ਕੰਪੇਅਰ ਕਰ ਸਕਦੇ ਸਰ।
ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।
ਉਹ ਤੁਸੀਂ ਐਵੇਂ ਦੇਖੋ ਵੀ ਇੱਕ ਕੰਪਨੀ ਨੇ ਇੱਕ ਮਿਡ ਵਰਗ ਦੀ ਜਿਹੜੀ ਫੈਮਿਲੀ ਹੈ ਉਹਨੂੰ ਧਿਆਨ 'ਚ ਰੱਖਿਆ, ਉਹਨੂੰ ਨਾਲ ਲੈ ਕੇ ਚੱਲੇ ਆ।
ਬਿਲਕੁਲ।
ਵੀ ਤੁਸੀਂ
ਇੱਕ ਨਾ ਇੰਡੀਅਨ ਪੀਪਲ ਜਿਹੜੇ ਆ, ਉਹਨਾਂ ਦਾ ਇੱਕ ਸੁਪਨਾ ਹੁੰਦਾ ਆਪਦਾ ਘਰ ਤੇ ਆਪਦੀ ਕਾਰ।
ਆਪਦੀ ਕਾਰ ਸਰ।
ਸੋ ਮਾਰੂਤੀ ਉਸ ਲੈਵਲ ਦੇ ਉੱਤੇ ਕੰਮ ਕਰਦੀ ਹੈ ਕਿ ਇੱਕ ਬੰਦੇ ਦੇ ਮਨ ਦੇ ਵਿੱਚ ਇੱਕ ਕਾਰ ਲੈਣ ਦਾ ਸੁਪਨਾ ਹੈ, ਉਹ ਕਹਿੰਦੇ ਉਹ ਅਸੀਂ ਪੂਰਾ ਕਰਾਂਗੇ।
ਹਾਂਜੀ ਸਰ। ਹਾਂਜੀ ਸਰ।
ਜੋ ਕਸਟਮਰ ਤੋਂ ਅਸੀਂ ਚਾਰਜ ਕਰ ਰਹੇ ਹਾਂ, ਜੋ ਅਸੀਂ ਉਹਨੂੰ ਪ੍ਰੈਜ਼ੈਂਟ ਕਰ ਰਹੇ ਹਾਂ, ਉਹ ਉਹਦੇ ਬਜਟ ਦੇ ਅਕੋਰਡਿੰਗ ਸਭ ਕੁਝ ਬਹੁਤ ਰਾਈਟ ਵੇ ਤੇ ਹੈ।
ਹਾਂਜੀ ਸਰ। ਤੇ ਇਹਦੀ ਸਰਵਿਸ ਕਾਸਟਿੰਗ ਕਿੰਨੀ ਕੁ ਹੈ ਸਰ?
ਸਰ, ਪੈਟਰੋਲ ਦੇ ਵਿੱਚ ਸਰਵਿਸਿੰਗ ਕੋਸਟਿੰਗ ਜ਼ਿਆਦਾ ਨਹੀਂ ਹੈਗੀ। ਪਹਿਲੀ ਤਿੰਨ ਸਰਵਿਸ ਸ਼ਡਿਊਲ ਜਿਹੜਾ ਮੈਂ ਤੁਹਾਨੂੰ ਦੱਸ ਦਿੰਦਾ, ਪਹਿਲੀ ਸਰਵਿਸ 1000 ਕਿਲੋਮੀਟਰ 1000 ਤੇ, ਵਿਚ ਕਮ is earlier, ਜਿਹੜੀ ਚੀਜ਼ ਪਹਿਲਾਂ ਹੋ ਰਹੀ।
ਬਸ।
ਸੈਕਿੰਡ ਸਰਵਿਸ ਹੈਗੀ ਹੈ ਜੀ 5000 ਕਿਲੋਮੀਟਰ 6 ਮਹੀਨੇ। ਤੀਸਰੀ ਹੈਗੀ ਹੈ 10,000 ਕਿਲੋਮੀਟਰ ਔਰ 1 ਸਾਲ।
ਹਾਂਜੀ।
ਔਰ ਤੁਹਾਨੂੰ ਮੈਂ ਦੱਸਾਂਗਾ, ਜਿਹੜਾ ਇਹਦਾ ਇੰਜਨ ਆਇਲ ਹੈ, ਉਹ 1 ਸਾਲ ਬਾਅਦ ਚੇਂਜ ਹੋਣਾ।
ਇੱਕ ਸਾਲ ਬਾਅਦ।
ਮਤਲਬ ਕਿ ਪਹਿਲਾ ਜਿਹੜਾ ਖਰਚਾ ਹੈ, ਜਿਹੜਾ ਤੁਹਾਡੀ ਪਾਕਟ 'ਚ ਹੋਣਾ, ਉਹ 1 ਸਾਲ ਬਾਅਦ 365 ਦਿਨਾਂ ਬਾਅਦ ਹੋਣਾ।
ਹਾਂਜੀ। ਲਓ, ਕਿਆ ਬਾਤ ਹੈ।
ਪਹਿਲੀ ਸਰਵਿਸ ਹੈ ਜਨਰਲ ਚੈੱਕਅਪ ਹੈ। ਕੰਪਨੀ ਤੁਹਾਨੂੰ ਗੱਡੀ ਸਾਰੀ ਚੈੱਕ ਕਰਕੇ, ਵਾਸ਼ਿੰਗ ਕਰਕੇ, ਵੈਕਿਊਮ ਕਰਕੇ, ਨਟ ਬੋਲਟ ਚੈੱਕ ਕਰਕੇ, ਟੈਸਟ ਡਰਾਈਵ ਲੈ ਕੇ ਤੁਹਾਨੂੰ ਉਸੇ ਤਰ੍ਹਾਂ ਵਾਪਸ ਕਰਦੇ, ਜ਼ੀਰੋ ਦਾ ਬਿੱਲ ਹੈ। ਸੈਕਿੰਡ ਸਰਵਿਸ ਅਗੇਨ ਫਿਰ ਜ਼ੀਰੋ ਦਾ ਬਿੱਲ ਹੈ। ਜਿਹੜਾ ਪਹਿਲਾ ਖਰਚਾ ਹੈ, ਜਿਹੜਾ ਤੁਹਾਡੀ ਪਾਕਟ ਤੇ ਭਾਰ ਪੈਣਾ, ਉਹ 365 ਦਿਨਾਂ ਬਾਅਦ ਹੈ।
ਹਾਂ, ਵਾਹ ਜੀ ਵਾਹ। ਤੇ ਹੁਣ ਦੇਖ ਲਓ ਤੁਸੀਂ ਦੂਜੀਆਂ ਗੱਡੀਆਂ ਦਾ, ਚਲੋ ਅਸੀਂ ਨਾਂ ਨਹੀਂ ਲੈਂਦੇ ਕਿਸੇ ਦਾ ਵੀ, ਪਰ ਉਹਨਾਂ ਦੇ ਜਾ ਕੇ ਤੁਸੀਂ ਫਸਟ ਸਰਵਿਸ, ਸੈਕਿੰਡ ਸਰਵਿਸ ਮਾੜਾ ਜਿਹਾ ਪੁੱਛ ਕੇ ਦੇਖੋ, ਤੁਹਾਡੇ ਕੋਲ ਵੀ ਸ਼ਾਇਦ ਗੱਡੀ ਹੋਊਗੀ। ਤਾਂ ਇਹ ਚੀਜ਼ਾਂ ਸਰ ਮਾਇਨੇ ਰੱਖਦੀਆਂ ਵੀ ਜਿਹੜੀ ਚੀਜ਼ ਆਪਾਂ ਅੱਜ ਤੋਂ 10 ਸਾਲ ਚਲਾਉਣੀ ਹੈ, 8 ਸਾਲ ਚਲਾਉਣੀ ਹੈ, ਉਹ ਕੀ ਖਾਊਗੀ ਆਪਣੇ ਤੋਂ, ਕਿਉਂਕਿ ਓਨੇ ਦਾ ਫਿਰ ਉਹ ਡੀਜ਼ਲ ਜਾਂ ਪੈਟਰੋਲ ਹੀ ਲੈ ਜਾਂਦੀਆਂ ਜੇ ਆਪਾਂ ਦੂਜੀਆਂ ਗੱਡੀਆਂ ਲਈ।
ਜੀ ਜੀ ਜੀ
ਇਹ ਆਪਾਂ ਨੂੰ ਉੱਥੇ ਵੀ ਬਚਾ ਕੇ ਦਿੰਦੀ ਹੈ ਤੇ ਸਰਵਿਸ ਦੇ ਵਿੱਚ ਵੀ ਬਚਾਉਂਦੀ ਹੈ।
ਬਿਲਕੁਲ ਬਿਲਕੁਲ
ਤੇ ਸਾਰਿਆਂ ਨਾਲੋਂ ਮੇਨ ਗੱਲ ਆ, ਆਪਾਂ ਰੀਸੇਲ, ਇੰਡੀਅਨ ਦੀ ਇਹ ਸੋਚ ਹੈ ਵੀ ਰੀਸੇਲ ਪਹਿਲਾਂ ਦੇਖਦੇ ਆ। ਜਦੋਂ ਰੀਸੇਲ ਦੇਖਦੇ ਆ ਤੇ ਫਿਰ ਰੀਸੇਲ ਤੁਸੀਂ ਮਾੜਾ ਬਾਜ਼ਾਰ 'ਚ ਗੇੜਾ ਮਾਰ ਕੇ ਦੇਖਿਓ, ਅਗਲਾ ਕਹਿੰਦਾ ਮਰੂਤੀ ਦੀ ਗੱਡੀ ਹੁੰਦੀ ਤਾਂ ਯਾਰ ਇੰਨੇ ਦੀ ਵਿਕ ਜਾਂਦੀ, ਇਹ ਯਾਰ ਦੂਜੀ ਆ ਯਾਰ, ਇਹ ਅਸੀਂ ਲੈ ਨਹੀਂ ਸਕਦੇ।
ਬਿਲਕੁਲ ਵਿਕ ਜਾਣੀ ਸੀ। ਜੀ ਜੀ
ਸੋ ਵੀ ਬਹੁਤ ਵਧੀਆ ਹੈਗੇ ਨੇ, ਨਾਈਸ ਪਰਸਨ ਹੈ ਸਾਰੇ। ਤੇ ਇੱਕ ਸਾਡੇ ਹੋਰ sir.
Welcome ਤੁਹਾਡਾ ਇੱਥੇ ਆਇਆਂ the.
Thank you ਜੀ sir, thank you very much.
ਮੇਰਾ ਨਾਮ ਵਿਜੇਪਾਲ ਸਿੰਘ ਹੈ ਜੀ। ਮੈਂ ਹੀਰਾ ਆਟੋਮੋਬਾਈਲਸ ਤੋਂ ਪਿਛਲੇ 10 ਸਾਲ ਤੋਂ ਇੱਥੇ ਵਰਕ ਕਰ ਰਿਹਾ।
ਇੱਥੇ ਹੀ ਸਰ?
ਜੀ ਬਿਲਕੁਲ ਸਰ।
ਠੀਕ ਹੈ ਜੀ। ਕਿਵੇਂ ਲੱਗਿਆ ਤੁਹਾਨੂੰ ਐਜ਼ ਪਰਸਨਲ ਦੱਸੋ ਵੀ ਵਧੀਆ ਕੰਪਨੀ ਹੈ?
ਨਹੀਂ, ਇੱਕ ਫੈਮਿਲੀ ਦੀ ਤਰ੍ਹਾਂ ਟਰੀਟ ਕਰਦੇ ਨੇ ਔਰ ਬਹੁਤ ਵਧੀਆ ਕੰਸੈਪਟ ਹੈਗਾ ਜੀ ਇਹ। ਔਰ ਜਿਹੜੇ ਪਲੇਟਫਾਰਮ ਤੇ ਅੱਜ ਅਸੀਂ ਕੰਮ ਕਰ ਰਹੇ ਹਾਂ, ਪਿਛਲੇ 10 ਸਾਲ ਤੋਂ ਜੇ ਮੈਂ ਗੱਲ ਕਰਾਂ ਤਾਂ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜੀ ਔਰ ਬਹੁਤ ਕਾਰਾਂ ਅਸੀਂ ਇੱਥੋਂ ਡਿਲੀਵਰ ਕੀਤੀਆਂ ਔਰ ਸਭ ਸੈਟੀਸਫਾਈਡ ਹੈ ਕਸਟਮਰ।
ਹਾਂ।
ਤਾਂ ਸਾਡੀ ਹੋਪ ਹੈ ਕਿ ਡਿਜ਼ਾਇਰ ਨੂੰ ਲੈ ਕੇ ਅਸੀਂ ਜਿਹੜੀ ਨਵੀਂ ਲਾਂਚ ਕੀਤੀ ਹੈ ਡਿਜ਼ਾਇਰ, ਉਹਨੂੰ ਲੈ ਕੇ ਵੀ ਸਾਡੀ ਬੜੀਆਂ ਉਮੀਦਾਂ ਨੇ। 5 ਸਟਾਰ ਰੇਟਿੰਗ ਦੇ ਨਾਲ ਡਿਜ਼ਾਇਰ ਆਈ ਹੈ ਸਾਡੀ ਤੇ ਅਸੀਂ ਵੱਧ ਤੋਂ ਵੱਧ ਸੇਲ ਕਰਾਂਗੇ ਕਾਰ।
ਠੀਕ ਹੈ। ਵਾਹ ਜੀ ਵਾਹ, ਕਿਆ ਬਾਤ ਹੈ। ਚਲੋ, ਸ਼ੁਭ ਕਾਮਨਾਵਾਂ ਸਰ ਤੁਹਾਡੇ ਨਾਲ ਹੈ। ਸੋ ਤੁਸੀਂ ਆਪਦੀ ਲਾਈਫ ਦੇ ਵਿੱਚ ਕਾਮਯਾਬ ਹੋ।
Thank you sir, thank you so much.
ਤੇ So
ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਲੋੜ ਰਹੇਗੀ sir.
Thank you sir.
ਤੁਸੀਂ ਵੀ।
ਆਲਵੇਜ਼ ਸਦਾ ਨਾਲ ਹੀ ਹੈ ਜੀ।
ਬਿਲਕੁਲ ਬਿਲਕੁਲ।
ਤੁਸੀਂ ਕਾਲ ਕਰੋ, ਜ਼ਰੂਰ ਪਹੁੰਚਾਂਗੇ ਸਰ ਅਸੀਂ।
Thank you sir, thank you so much ਜੀ।
ਤੇ ਠੀਕ ਹੈ, ਮੈਂ ਸਰ ਦਾ ਨੰਬਰ ਵੀ ਚਲਾ ਦਿਆਂਗਾ ਇਹ ਨੀਚੇ। ਜੇਕਰ ਤੁਸੀਂ ਵੀ ਕੋਈ ਗੱਡੀ ਬੁੱਕ ਕਰਵਾਉਣੀ ਹੈ ਜਾਂ ਕੋਈ ਇਹਨਾਂ ਤੋਂ ਇਨਕੁਆਇਰੀ ਕਰਨੀ ਹੈ ਤਾਂ ਜ਼ਰੂਰ ਕਰਿਓ। ਬਹੁਤ ਨਾਈਸ ਪਰਸਨ ਨੇ ਬਈ। ਬਸ ਤੁਸੀਂ ਐਂ ਇੱਕ ਵਾਰੀ ਮਿਲ ਕੇ ਜ਼ਰੂਰ ਵੇਖਿਓ ਇਹਨਾਂ ਕੋਲੇ। ਜੇ ਫਰਜ਼ ਕਰੋ ਤੁਸੀਂ ਕੋਈ ਗੱਡੀ ਲੈਣੀ ਹੈ, ਆਪਦਾ ਇੱਧਰ ਉੱਧਰ ਜਾ ਕੇ ਇੱਕ ਵਾਰੀ ਇਹਨਾਂ ਨਾਲ ਗੱਲ ਜ਼ਰੂਰ ਕਰ ਲਿਓ। ਜੇ ਤੁਹਾਨੂੰ ਇਹਨਾਂ ਦੀ ਡੀਲਿੰਗ, ਇਹਨਾਂ ਦਾ ਪ੍ਰਾਈਜ਼ ਬਹੁਤ ਵਧੀਆ ਰਹੇਗਾ ਤੇ ਮੇਰੇ ਵੱਲੋਂ ਫੁੱਲ ਰਿਕਮੈਂਡ ਹੈ ਵੀ ਇਹਨਾਂ ਨੂੰ ਜ਼ਰੂਰ ਮਿਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।